ਪਿਆਰੀ ਸਾਧ ਸੰਗਤ ਜੀ, ਪੁੰਨਿਆ ਵਾਲੇ ਦਿਨ ਨਮਕ ਤੇ ਝਾੜੂ ਦਾ ਦਾਨ ਕਰਨ ਨਾਲ ਜੋ ਫਲ ਮਿਲਦਾ ਹੈ, ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸੰਗਤ ਜੀ, ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਮੰਦਰ ਦੇ ਵਿੱਚ ਝਾੜੂ ਕਿਉਂ ਦਾਨ ਹੁੰਦਾ ਦੇਖਦੇ ਹੋ? ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਜ਼ਰੂਰ ਸੁਣੋ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਤੇ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੁੰਨਿਆ ਵਾਲੇ ਦਿਨ ਨਮਕ ਤੇ ਝਾੜੂ ਦਾ ਦਾਨ ਕਰਨ ਨਾਲ ਜੋ ਫਲ ਮਿਲਦਾ ਹੈ ਉਹ ਬਹੁਤ ਹੀ ਵੱਡਾ ਫਲ ਹੈ। ਉਸ ਫਲ ਦਾ ਕੋਈ ਵੀ ਤੋੜ ਨਹੀਂ ਹੈ ਤੇ ਮੇਰੇ ਸਤਿਗੁਰੂ ਜੀ ਬਹੁਤ ਹੀ ਵੱਡੀ ਕਿਰਪਾ ਕਰਦੇ ਹਨ, ਬੜੀ ਵੱਡੀ ਕਿਰਪਾ ਦੇ ਮਾਲਕ ਹਨ। ਪਿਆਰੀ ਸਾਧ ਸੰਗਤ ਜੀ, ਸਾਨੂੰ ਇੱਥੇ ਗੱਲ ਜਿਹੜੀ ਹੈ ਉਹ ਜ਼ਰੂਰ ਸਮਝਣੀ ਚਾਹੀਦੀ ਹੈ। ਜ਼ਰੂਰ ਅਸੀਂ ਇਸ ਚੀਜ਼ ਨੂੰ ਜਿਹੜਾ ਹੈ ਸਮਝਣ ਦਾ ਯਤਨ ਕਰੀਏ, ਸਤਿਗੁਰੂ ਜੀ ਕਿਰਪਾ ਕਰਨਗੇ। ਸੰਗਤ ਜੀ, ਇਸੇ ਹੀ ਤਰ੍ਹਾਂ ਕਹਿੰਦੇ ਕਿ ਇੱਕ ਪਰਿਵਾਰ ਸੀ ਜਿਹਨੇ ਬਹੁਤ ਹੀ ਜ਼ਿਆਦਾ ਸੇਵਾ ਕੀਤੀ ਸੀ। ਕਹਿੰਦੇ ਕਿ ਫਲ ਨਹੀਂ ਮਿਲਿਆ। ਫਿਰ ਕਿਸੇ ਇੱਕ ਦਿਨ ਸਾਧੂ ਸੰਤ ਮਹਾਂਪੁਰਸ਼ ਦੇ ਕੋਲ ਉਹ ਗਏ, ਉਹਨਾਂ ਦੀ ਗੱਲਬਾਤ ਉਹਨਾਂ ਦੇ ਨਾਲ ਹੋਈ। ਕਿਸੇ ਬੰਦਗੀ ਵਾਲੇ ਸਾਧੂ ਨੇ ਉਹਨਾਂ ਨੂੰ ਦੱਸਿਆ ਕਿ ਭਾਈ, ਆਪ ਜੀ ਸੇਵਾ ਤੇ ਕਰਦੇ ਹੋ, ਪਰ ਕਹਿੰਦੇ ਕਿ ਤੁਹਾਡੇ ਕੋਲ ਜਿਹੜਾ ਵਿਸ਼ਵਾਸ ਹੈ ਉਹ ਥਿੜਕਾਉਂਦਾ ਹੈ, ਡੋਲਦਾ ਹੈ, ਇਸ ਦੇ ਕਰਕੇ ਤੁਹਾਡੇ ਤੇ ਕਿਰਪਾ ਨਹੀਂ ਹੁੰਦੀ। ਤੇ ਸਾਧ ਸੰਗਤ ਜੀ, ਉਸ ਪਰਿਵਾਰ ਨੇ ਇੱਕੋ ਗੱਲ ਨੋਟ ਕਰ ਲਈ। ਉਹ ਕਹਿੰਦੇ ਕਿ ਠੀਕ ਹੈ ਜੀ ਮਹਾਂਪੁਰਸ਼ੋ, ਅੱਜ ਤੋਂ ਬਾਅਦ ਕਹਿੰਦੇ ਕਿ ਸਾਡਾ ਜਿਹੜਾ ਭਰੋਸਾ ਹੈ ਉਹ ਭਰੋਸਾ ਸਾਡਾ ਡੋਲੇਗਾ ਨਹੀਂ। ਕਹਿੰਦੇ ਐਸੀ ਹੁਣ ਕਿਰਪਾ ਕਰ ਦਿਓ ਆਪ ਜੀ ਕਿ ਹੁਣ ਜਿਹੜਾ ਸਾਡਾ ਭਰੋਸਾ ਉਹ ਡੋਲੇ ਨਾ, ਅਸੀਂ ਇਸ ਭਰੋਸੇ ਨੂੰ ਜਿਹੜਾ ਹੈ ਉਹ ਬਰਕਰਾਰ ਰੱਖੀਏ। ਇਸ ਭਰੋਸੇ ਨੂੰ ਜਿਹੜਾ ਅਸੀਂ ਬਰਕਰਾਰ ਰੱਖ ਕੇ ਹੁਣ ਕਹਿੰਦੇ ਕਿ ਸਾਡੇ ਤੇ ਗੁਰੂ ਦੀ ਕਿਰਪਾ ਹੋ ਜਾਏ, ਸਾਡੇ ਤੇ ਸਤਿਗੁਰ ਦੀ ਮਿਹਰ ਹੋ ਜਾਵੇ। ਤੇ ਮਹਾਂਪੁਰਖ ਕਹਿੰਦੇ ਕਿ ਭਾਈ, ਤੁਹਾਡੇ ਤੇ ਜਿਹੜੀ ਕਿਰਪਾ ਤਾਂ ਹੋਏਗੀ ਜਦੋਂ ਤੁਸੀਂ ਸਤਿਗੁਰ ਤੇ ਭਰੋਸਾ ਕਰੋਗੇ। ਕਹਿੰਦੇ ਭਾਈ, ਹੁਣ ਭਰੋਸਾ ਥਿੜਕੇ ਨਾ, ਬਸ ਇੰਨਾ ਯਾਦ ਰੱਖਿਓ ਤੇ ਹੁਣ ਚੱਲੋ। ਪਰਿਵਾਰ ਨੇ ਜੀ ਆਪਣੀ ਗੱਲ ਮੰਨ ਲਈ। ਉਹਨਾਂ ਨੇ ਇਹ ਗੱਲ ਜਿਹੜੀ ਹੈ ਪੂਰੀ ਪ੍ਰੋਪਰ ਫਿੱਟ ਕਰ ਲਈ, ਆਖਿਆ ਕਿ ਚਲੋ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਆਪਾਂ ਕੋਈ ਵੀ ਜਿਹੜੀ ਹੈ ਫਿਰ ਜਿਹੜੀ ਢਹਿੰਦੀ ਕਲਾ ਦੀ ਗੱਲ ਹੋਏਗੀ ਉਹ ਆਪਾਂ ਨਹੀਂ ਕਰਾਂਗੇ। ਅੱਜ ਤੋਂ ਬਾਅਦ ਇਹੋ ਜਿਹੀ ਕਿਸੇ ਨੇ ਕੋਈ ਗੱਲ ਨਹੀਂ ਕਰਨੀ। ਹੁਣ ਪੂਰਾ ਪਰਿਵਾਰ ਜਿਹੜਾ ਹੈ ਉਹ ਮੰਨ ਗਿਆ ਇਸ ਗੱਲ ਨੂੰ ਕਿ ਸਾਰੇ ਪਰਿਵਾਰ ਨੇ ਇਹ ਗੱਲ ਸੈੱਟ ਕਰ ਲਈ। ਹੁਣ ਉਹ ਪਰਿਵਾਰ ਜਿਹੜਾ ਸੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਚੱਲਿਆ। ਹਾਲਾਂਕਿ ਗੁਰੂ ਤੇ ਭਰੋਸਾ ਕਰਕੇ ਚੱਲਿਆ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ 'ਤੇ ਬੜੀ ਕਿਰਪਾ ਕੀਤੀ। ਉਹਨਾਂ ਦੇ ਦੇਖਦੇ ਹੀ ਦੇਖਦੇ ਸਾਰਾ ਪਰਿਵਾਰ ਉਹਨਾਂ ਦਾ ਸੈੱਟ ਹੋ ਗਿਆ ਅਤੇ ਪਰਿਵਾਰ ਨੂੰ ਜਿਹੜਾ ਕੋਈ ਦੁੱਖ ਰੋਗ ਹੈ, ਸਾਰੇ ਉਹਨਾਂ ਦੇ ਚੁੱਕੇ ਗਏ। ਸੋ ਗੁਰੂ ਦੀ ਬੜੀ ਵੱਡੀ ਕਿਰਪਾ ਹੋਈ, ਸਤਿਗੁਰ ਦੀ ਬੜੀ ਵੱਡੀ ਕਿਰਪਾ ਹੋਈ। ਉਹਨਾਂ ਨੇ ਬਹੁਤ ਹੀ ਜ਼ਿਆਦਾ ਜਿਹੜਾ ਗੁਰੂ ਦਾ ਸ਼ੁਕਰਾਨਾ ਕੀਤਾ। ਸਾਧ ਸੰਗਤ ਜੀ, ਕਹਿਣ ਤੋਂ ਭਾਵ ਕਿ ਨਾਮ ਸਿਮਰਨ ਬੰਦਗੀ ਦੇ ਨਾਲ ਜੁੜ ਕੇ ਰਹਿਣਾ, ਆਸ ਨਾ ਕਰਨਾ। ਜਦੋਂ ਪਿਤਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਸਾਨੂੰ ਮਿਲੇਗਾ, ਇਹ ਭਰੋਸਾ ਬਣਾ ਕੇ ਹੀ ਰੱਖਣਾ ਹੈ ਤੇ ਮੇਰੇ ਪਾਤਸ਼ਾਹ ਫਿਰ ਹੀ ਕਿਰਪਾ ਕਰਦੇ ਹਨ। ਸੋ ਫਿਰ ਹੀ ਗੁਰੂ ਦੀ ਰਹਿਮਤ ਹੁੰਦੀ ਹੈ। ਸੰਗਤ ਜੀ, ਇੱਥੇ ਬੇਨਤੀ ਕਰਦੇ ਹਾਂ ਕਿ ਆਪ ਜੀ ਦਾ ਜਿਹੜਾ ਧਿਆਨ ਹੈ, ਉਹ ਦੁਆਵਾਂ ਮੇਰੇ ਸਤਿਗੁਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਭਲਿਓ, ਜਦੋਂ ਅਸੀਂ ਗੁਰੂ ਨਾਲ ਜੁੜ ਜਾਈਏ, ਗੁਰੂ ਸਾਡੀ ਰੱਖਿਆ ਕਰਦੇ ਹਨ, ਗੁਰੂ ਸਾਡੀ ਬਾਂਹ ਫੜਦੇ ਹਨ। ਕਹਿੰਦੇ ਜ਼ਿੰਦਗੀ ਦੇ ਵਿੱਚ ਸਹੀ ਉਭਾਰ ਆ ਜਾਂਦਾ ਹੈ। ਕਹਿੰਦੇ ਜਦੋਂ ਅਸੀਂ ਗੁਰੂ ਵੱਲ ਚੱਲਾਂਗੇ ਤਾਂ ਸਤਿਗੁਰ ਦੀ ਕਿਰਪਾ ਜਿਹੜੀ ਹੈ ਉਦੋਂ ਹੋਏਗੀ। ਪਾਤਸ਼ਾਹ ਕਹਿੰਦੇ ਕਿ ਚਾਰੇ ਕੁੰਡਾਂ ਜਾਪ ਵਹੇ ਬਿਨ ਭਾਗਾਂ ਧਨ ਨਾਹੀ ਜਿਉ। ਕਹਿੰਦੇ ਕਿ ਚਾਰੇ ਕੁੰਡਾਂ ਦੇ ਵਿੱਚ ਤੂੰ ਭਾਲ ਭਲ ਕੇ ਵੇਖ ਲੈ, ਬਿਨਾਂ ਭਾਗਾਂ ਤੋਂ ਧਨ ਵੀ ਨਹੀਂ ਮਿਲਦਾ ਤੇ ਗੁਰੂ ਦਾ ਨਾਮ ਵੀ ਨਹੀਂ ਮਿਲਦਾ, ਸਿਮਰਨ ਵੀ ਨਹੀਂ ਮਿਲਦਾ। ਪਰ ਜਿੱਥੇ ਗੁਰੂ ਦੀ ਕਿਰਪਾ ਹੋ ਜਾਵੇ, ਜਿੱਥੇ ਸਤਿਗੁਰ ਦੀ ਕਿਰਪਾ ਹੋ ਜਾਵੇ, ਹੁਣ ਉਹਦੀ ਕਿਰਪਾ ਪਤਾ ਕਿੱਥੇ ਹੁੰਦੀ ਹੈ ਸੰਗਤ ਜੀ? ਸਤਿਗੁਰ ਦੀ ਕਿਰਪਾ ਹੁੰਦੀ ਹੈ। ਬੇਨਤੀ ਕਰਦੇ ਹਾਂ, ਸਤਿਗੁਰ ਦੀ ਕਿਰਪਾ ਉੱਥੇ ਹੁੰਦੀ ਹੈ ਜਦੋਂ ਆਪਾਂ ਉਹਦੇ ਦਰ 'ਤੇ ਜਾਈਏ, ਝੁਕ ਜਾਈਏ ਤੇ ਆਖੀਏ, ਸਤਿਗੁਰ ਜੀ ਕਿਰਪਾ ਕਰੋ। ਨਾਨਕ ਨਾਮ ਨਾ ਵਿਸਰੇ ਨਿਧਾਰਾ ਆਧਾਰ ਜੀਓ। ਹੇ ਸਤਿਗੁਰ ਜੀ, ਮੇਰੇ ਤੇ ਐਸੀ ਕਿਰਪਾ ਕਰ ਦਿਓ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰ ਦਿਓ। ਕਹਿੰਦੇ ਕਿ ਸੁੱਖ ਦੁੱਖ ਦਾਤਾ ਮਨ ਵਸੇ, ਤਿਤ ਤਨ ਕੈਸੀ ਭੁੱਖ ਜੀਓ। ਸਤਿਗੁਰ ਕਹਿੰਦੇ ਕਿ ਜਦੋਂ ਐਸੀ ਗੁਰੂ ਦੀ ਕਿਰਪਾ ਹੋ ਜਾਵੇ, ਕਹਿੰਦੇ ਕਿ ਭਾਈ ਫਿਰ ਮਨ ਦੀਆਂ ਤਨ ਦੀਆਂ ਸਾਰੀਆਂ ਭੁੱਖਾਂ ਜਿਹੜੀਆਂ ਹਨ ਉਹ ਮਿਟ ਜਾਂਦੀਆਂ ਹਨ। ਸੋ ਸਾਧ ਸੰਗਤ ਜੀ, ਇੱਥੇ ਬੇਨਤੀ ਕਰਦੇ ਹਾਂ ਕਿ ਸਾਡੇ ਤੇ ਕਿਰਪਾ ਹੋਏਗੀ। ਪੁੰਨਿਆ ਵਾਲੇ ਦਿਨ ਨਮਕ ਤੇ ਝਾੜੂ ਸਤਿਗੁਰ ਦੇ ਦਰ ਤੇ ਲੈ ਕੇ ਜਾਇਓ। ਹੁਣ ਕਈ ਲੋਕ ਇਹਨੂੰ ਵਹਿਮ ਭਰਮ ਮੰਨਦੇ ਹਨ, ਪਰ ਅਸਲ ਦੇ ਵਿੱਚ ਇਹ ਵਹਿਮ ਭਰਮ ਨਹੀਂ ਹੈ। ਸੰਗਤ ਜੀ, ਜੇ ਅਸੀਂ ਮੰਨੀਏ ਇਹਦਾ ਵਹਿਮ ਹੈ ਤੇ ਇਹਨੂੰ ਮੈਂ ਨਹੀਂ ਮੰਨਦਾ, ਇਹ ਤਾਂ ਬਹੁਤ ਵੱਡਾ ਵਹਿਮ ਹੈ ਜੀ, ਇਹ ਤਾਂ ਐਵੇਂ ਹੀ ਇੰਝ ਹੈ ਸਤਿਗੁਰ ਸੱਚੇ ਪਾਤਸ਼ਾਹ, ਇਹ ਵਹਿਮ ਨਹੀਂ, ਇਹ ਸਾਧੂ ਸੰਤ ਜਿਹੜੇ ਮਹਾਂਪੁਰਸ਼ ਬੰਦਗੀ ਵਾਲੇ ਸੀ, ਮਹਾਂਪੁਰਸ਼ ਉਹ ਕਹਿੰਦੇ ਕਿ ਭਾਈ ਨਮਕ ਤੇ ਝਾੜੂ ਜਿਹੜਾ ਹੈ ਉਹ ਦਾਨ ਕਰਿਓ, ਭਾਵ ਕਿਸੇ ਨੂੰ ਗਰੀਬ ਲੋੜਵੰਦ ਨੂੰ ਦੇ ਦਿਓ। ਜੇ ਕੋਈ ਨਹੀਂ ਤਾਂ ਚਲੋ, ਕਈ ਵਾਰ ਲੋਕ ਵਹਿਮੀ ਹੁੰਦੇ ਹਨ, ਅੱਜ ਕੱਲ੍ਹ ਕਹਿੰਦੇ ਹਨ ਭਾਈ ਗੁਰੂ ਘਰ ਤੁਸੀਂ ਨਿਸ਼ਾਨ ਸਾਹਿਬ ਦੇ ਕੋਲ ਰੱਖ ਆਓ ਜਾਂ ਫਿਰ ਲੰਗਰ 'ਚ ਦੇ ਆਓ। ਕਹਿੰਦੇ ਕਿ ਯਾਦ ਰੱਖਿਓ, ਤੁਸੀਂ ਸਤਿਗੁਰੂ 'ਤੇ ਭਰੋਸਾ ਕਰਕੇ ਕਿਸੇ ਵਹਿਮ ਭਰਮ ਨਾਲ ਨਹੀਂ ਇਹਨੂੰ ਜੋੜਨਾ। ਚਲੋ ਇਹ ਚੀਜ਼ 'ਤੇ ਆਪਾਂ ਵਹਿਮ ਭਰਮ ਕਰ ਲਈਏ ਜਾਂ ਇੱਦਾਂ ਦਾ ਹੋ ਜਾਵੇ, ਕਹਿੰਦੇ ਕਿ ਇੱਦਾਂ ਦੀ ਗੱਲ ਨਹੀਂ, ਕੋਈ ਮਨ ਸੋਚਣੀ ਹੈ ਕਿ ਵਹਿਮ ਭਰਮ ਵਾਲੀ ਗੱਲ ਕੋਈ ਨਹੀਂ ਕਰਨੀ। ਤੁਸੀਂ ਹੋਵੇ ਤਾਂ ਵਹਿਮ ਭਰਮ ਤੁਸੀਂ ਕਰੋ, ਕਹਿੰਦੇ ਕਿ ਇੱਦਾਂ ਦਾ ਕੋਈ ਗੱਲ ਨਹੀਂ ਕਰਨੀ। ਸੋ ਕਹਿੰਦੇ ਕਿ ਮਨ ਦੇ ਵਿੱਚ ਭਾਵਨਾ ਜਿਹੜੀ ਹੈ ਉਹ ਸੱਚੀ ਹੋਣੀ ਚਾਹੀਦੀ ਹੈ, ਸਤਿਗੁਰ 'ਤੇ ਹੋਵੇ, ਇਸ ਕਦਰ ਦੀ ਹੋਵੇ ਕਿ ਮੇਰੇ ਸਤਿਗੁਰ ਮੇਰੇ 'ਤੇ ਕਿਰਪਾ ਕਰਨਗੇ। ਕਹਿੰਦੇ ਕਿ ਭਾਈ ਇਹ ਚੀਜ਼ ਦੇ ਕੇ ਆਓ, ਗੁਰਦੁਆਰਾ ਸਾਹਿਬ ਦੇ ਆਓ, ਜਿਹੜੇ ਸਾਡੇ ਵੀਰ ਭਰਾ ਨੇ ਹੋਰ ਹਿੰਦੂ ਉਹ ਭਾਈ ਮੰਦਰ ਵਿੱਚ ਦੇ ਆਓ। ਕਹਿੰਦੇ ਫਿਰ ਗੁਰੂ ਕੋਲੋਂ ਅਰਦਾਸ ਕਰਕੇ ਭਰੋਸਾ ਰੱਖਿਓ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਭਰੋਸਾ ਰੱਖਦੇ ਹਾਂ, ਚੁਪਹਿਰਾ ਸਾਹਿਬ ਕੱਟਦੇ ਹਾਂ, ਅਸੀਂ ਉੱਥੇ ਜਾਂਦੇ ਹਾਂ, ਭਾਈ ਜਗ੍ਹਾ ਜਿੱਥੇ ਵੀ ਚੁਪਹਿਰਾ ਸਾਹਿਬ ਵਾਲੀ ਸੰਗਤ ਨੂੰ ਕਹਿੰਦੇ ਕਿ ਉੱਥੇ ਦੇ ਆਓ, ਸਤਿਗੁਰੂ ਜੀ ਕਿਰਪਾ ਕਰਨਗੇ। ਸੋ ਸਾਧ ਸੰਗਤ ਜੀ, ਇੱਕ ਪਰਿਵਾਰ ਜਿਹੜਾ ਕਿ ਪਰਮਜੀਤ ਸਿੰਘ ਕੈਨੇਡਾ ਵਾਸੀ, ਉਹਨਾਂ ਦੀ ਗੱਲ ਜਦੋਂ ਅਸੀਂ ਸੁਣੀ, ਉਹਨਾਂ ਨੇ ਕਿਸੇ ਨੂੰ ਦੱਸਿਆ ਕਿ ਇੱਦਾਂ ਕਰਕੇ, ਸੋ ਮਹਾਂਪੁਰਖਾਂ ਦਾ ਚਲੋ ਬਚਨ ਮੰਨਿਆ ਸੀ। ਕਹਿੰਦੇ ਕਿ ਸਤਿਗੁਰ ਨੇ ਕਿਰਪਾ ਕਰ ਦਿੱਤੀ, ਉਹਨਾਂ 'ਤੇ ਰਹਿਮਤ ਕਰ ਦਿੱਤੀ। ਕਹਿੰਦੇ ਕਿ ਸਤਿਗੁਰ ਨੇ ਐਸੀ ਕਿਰਪਾ ਕੀਤੀ ਕਿ ਉਹ ਪਰਿਵਾਰ ਨੇ ਇਹ ਪੂਰਨ ਗੱਲ ਨੂੰ ਜਿਹੜਾ ਉਹ ਮੰਨ ਲਿਆ, ਇਸ ਪੂਰਨ ਗੱਲ ਨੂੰ ਜਿਹੜਾ ਉਹਨਾਂ ਨੇ ਮੰਨਿਆ। ਕਹਿੰਦੇ ਕਿ ਇਸ ਤਰ੍ਹਾਂ ਉਹਨਾਂ ਨੇ ਝਾੜੂ ਤੇ ਨਮਕ ਜਿਹੜਾ ਉਹ ਦਿੱਤਾ, ਕਹਿੰਦੇ ਕਿ ਗੁਰੂ ਘਰ ਤੇ ਸਤਿਗੁਰ 'ਤੇ ਭਰੋਸਾ ਰੱਖਿਆ ਤੇ ਕੁਝ ਦਿਨਾਂ ਬਾਅਦ ਹੀ ਕਹਿੰਦੇ ਕਿ ਸਤਿਗੁਰ ਦੀ ਐਸੀ ਕਿਰਪਾ ਵਰਤ ਗਈ, ਪਾਤਸ਼ਾਹ ਜੀ ਦੀ ਐਸੀ ਕਿਰਪਾ ਵਰਤ ਗਈ। ਕਹਿੰਦੇ ਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਘਰ ਦੇ ਵਿੱਚ ਬਹੁਤ ਹੀ ਸੋਹਣੀ ਇੱਕ ਪਰਮਾਤਮਾ ਨੇ ਦਾਤ ਦਿੱਤੀ। ਸਾਧ ਸੰਗਤ ਜੀ, ਉਹ ਦਾਤ ਜਿਹੜੀ ਸੀ ਇੱਕ ਪੁੱਤਰ ਦੀ ਦਾਤ ਸੀ, ਜਿਹੜੇ ਘਰ ਔਲਾਦ ਨਹੀਂ ਸੀ, ਤੇ ਸੰਗਤ ਜੀ ਮੇਰੇ ਪਾਤਸ਼ਾਹ ਜੀ ਨੇ ਉਸ ਦੇ ਘਰ ਵਿੱਚ ਕਿਲਕਾਰੀਆਂ ਗੂੰਜਣ ਲਗਾ ਦਿੱਤੀਆਂ। ਇਹ ਹੈ ਗੁਰੂ ਦੀ ਕਿਰਪਾ, ਇਹ ਹੈ ਸਤਿਗੁਰ ਦੀ ਕਿਰਪਾ। ਸੋ ਸਾਧ ਸੰਗਤ ਜੀ, ਇੱਦਾਂ ਹੀ ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਇੱਦਾਂ ਹੀ ਸਤਿਗੁਰ ਜੀ ਕਿਰਪਾ ਕਰਦੇ ਹਨ। ਭਰੋਸਾ ਜ਼ਰੂਰ ਰੱਖੋ ਗੁਰੂ 'ਤੇ। ਹੁਣ ਝਾੜੂ ਤੇ ਨਮਕ ਦੀ ਕਰਾਮਾਤ ਨਹੀਂ, ਕਰਾਮਾਤ ਕੇਵਲ ਉਸ ਪਰਮਾਤਮਾ ਦੀ ਹੈ। ਬਸ ਸਾਧੂ ਸੰਤ ਮਹਾਂਪੁਰਸ਼ ਕਿਸੇ ਨੇ ਬੰਦਗੀ ਵਾਲੇ ਨੇ ਗੱਲ ਆਖ ਦਿੱਤੀ ਕਿ ਬੰਦਾ ਉਹਦੇ ਨਾਲ ਜੁੜ ਗਿਆ ਤਾਂ ਸਤਿਗੁਰ ਨੇ ਕਿਰਪਾ ਕਰ ਦਿੱਤੀ। ਸੋ ਸਾਧ ਸੰਗਤ ਜੀ, ਬਹੁਤ ਸਾਰੀਆਂ ਚੀਜ਼ਾਂ ਸੋਚਣ ਵਾਲੀਆਂ ਹੁੰਦੀਆਂ ਹਨ।
ਅਸੀਂ ਭਰੋਸਾ ਰੱਖ ਕੇ ਕੋਈ ਵੀ ਜੇਕਰ ਕੰਮ ਕਰਦੇ ਹਾਂ ਤਾਂ ਉਹ ਸਾਡਾ ਭਰੋਸਾ ਫਿਰ ਅਟੁੱਟ ਹੋਣਾ ਚਾਹੀਦਾ ਹੈ, ਸਾਡਾ ਭਰੋਸਾ ਕੱਚਾ ਨਹੀਂ ਹੋਣਾ ਚਾਹੀਦਾ। ਫਿਰ ਹੀ ਵਾਹਿਗੁਰੂ ਸਤਿਗੁਰ ਸੱਚੇ ਪਾਤਸ਼ਾਹ ਸਾਡੇ 'ਤੇ ਕਿਰਪਾ ਕਰ ਦੇਣਗੇ ਅਤੇ ਸਾਡੇ ਮਨ ਦੀਆਂ ਇੱਛਾਵਾਂ ਕਬੂਲ ਕਰ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।